ਸਿਆਣਾ ਕੌਣ? ਜਦ ਅਕਬਰ ਬਾਦਸ਼ਾਹ ਦੇ ਦਰਬਾਰ ਵਿੱਚ ਬੀਰਬਲ ਦੀ ਸਿਆਣਪ ਦਾ ਸਿੱਕਾ ਚੰਗੀ ਤਰ੍ਹਾਂ ਜੰਮ ਗਿਆ ਤਾਂ ਕਈ ਦਰਬਾਰੀ ਉਸ ਤੋਂ ਖਾਰ ਖਾਣ ਲੱਗ ਪਏ। ਇੱਕ ਦਿਨ ਮੁੱਲਾ ਦੋ ਪਿਆਜ਼ਾ ਨੇ ਇੱਕ ਵਜ਼ੀਰ ਨੂੰ ਸਿਖਾ ਕੇ ਬਾਦਸ਼ਾਹ ਨੂੰ ਅਖਵਾਇਆ, "ਹਜ਼ੂਰ, ਮੁੱਲਾ ਦੋ ਪਿਆਜ਼ਾ ਸਿਆਣਪ ਇੱਕ ਬੀਰਬਲ ਤੋਂ ਕਿਸੇ ਤਰ੍ਹਾਂ ਵੀ ਘੱਟ ਨਹੀਂ। ਇਸ ਲਈ ਉਸ ਦਾ ਰੁਤਬਾ ਬੀਰਬਲ ਤੋਂ ਨੀਵਾਂ ਨਹੀਂ ਹੋਣਾ ਚਾਹੀਦਾ।" ਬਾਦਸ਼ਾਹ ਸਮਝ ਗਿਆ ਕਿ ਇਹ ਲੋਕ ਬੀਰਬਲ ਨਾਲ ਦਿਲੋਂ ਖਾਰ ਖਾਂਦੇ ਹਨ। ਉਸ ਵੇਲੇ ਦੂਰ ਸਾਰੇ ਇੱਕ ਊਠਾਂ ਦੀ ਕਤਾਰ ਜਾ ਰਹੀ ਸੀ। ਅਕਬਰ ਨੇ ਵਾਰੋ-ਵਾਰੀ ਮੁੱਲਾ ਦੋ ਪਿਆਜ਼ਾ ਤੇ ਬੀਰਬਲ ਨੂੰ ਭੇਜਿਆ ਕਿ ਪਤਾ ਕਰ ਆਉਣ, ਊਠਾਂ 'ਤੇ ਕੀ ਲੱਦਿਆ ਹੋਇਆ ਹੈ। ਜਦ ਦੋਵੇਂ ਵਾਪਸ ਆਏ ਤਾਂ ਪਹਿਲਾਂ ਮੁੱਲਾ ਨੇ ਅਕਬਰ ਨੂੰ ਦੱਸਿਆ ਕਿ ਜਨਾਬ, ਊਠਾਂ 'ਤੇ ਰੂੰ ਲੱਦੀ ਹੋਈ ਹੈ। ਬਾਦਸ਼ਾਹ ਨੇ ਪੁੱਛਿਆ, "ਊਠ ਕਿੱਥੇ ਜਾ ਰਹੇ ਹਨ ਤੇ ਕਿੱਥੋਂ ਆਏ ਹਨ?" ਮੁੱਲਾ: "ਹਜ਼ੂਰ, ਇਹ ਕੁਝ ਪੁੱਛਣ ਲਈ ਤਾਂ ਤੁਸੀਂ ਕਿਹਾ ਹੀ ਨਹੀਂ ਸੀ।" ਫਿਰ ਬੀਰਬਲ ਦੀ ਵਾਰੀ ਆਈ। ਬੀਰਬਲ ਕਹਿਣ ਲੱਗਾ, "ਸਰਕਾਰ, ਕੁੱਲ 12 ਊਠ ਹਨ ਤੇ ਤਿੰਨ ਊਠਬਾਨ। ਮਥੁਰਾ ਤੋਂ ਊਠ ਆਗਰੇ ਰੂੰ ਵੇਚਣ ਜਾ ਰਹੇ ਹਨ। ਅੱਜ ਰਾਤ ਨੂੰ ਟਿਕਾਣੇ ਜਾ ਪੁੱਜਣਗੇ ਤੇ ਕੱਲ੍ਹ ਵੇਚ ਕੇ ਘਰ ਪਰਤ ਜਾਣਗੇ। ਇਸ ਤਰ੍ਹਾਂ ਕਰਨ ਨਾਲ ਇਨ੍ਹਾਂ ਤਿੰਨਾਂ ਭਰਾਵਾਂ ਨੂੰ 100 ਰੁਪਇਆ ਇੱਕ ਫੇਰਾ ਬਚ ਜਾਂਦਾ ਹੈ ਤੇ ਮਹੀਨੇ ਵਿੱਚ ਤਿੰਨ ਫੇਰੇ ਇਹ ਕਰਦੇ ਹਨ।" ਬਾਦਸ਼ਾਹ ਇਹ ਉੱਤਰ ਸੁਣ ਕੇ ਬੜਾ ਪ੍ਰਸੰਨ ਹੋਇਆ ਤੇ ਫਿਰ ਸਾਰੇ ਦਰਬਾਰੀਆਂ ਸਾਹਮਣੇ ਉਸ ਨੇ ਇੱਕ ਲਕੀਰ ਖਿੱਚੀ ਤੇ ਕਹਿਣ ਲੱਗਾ, "ਇਸ ਲਾਈਨ ਨੂੰ ਹੱਥ ਨਾ ਲਾਇਓ, ਪਰ ਇਸ ਨੂੰ ਛੋਟੀ ਕਰਕੇ ਵਿਖਾਓ।" ਸਾਰੇ ਸੋਚੀਂ ਪੈ ਗਏ ਤੇ ਉੱਤਰ ਕਿਸੇ ਨੂੰ ਵੀ ਅਹੁੜੇ ਨਾ। ਬਾਦਸ਼ਾਹ ਨੇ ਬੀਰਬਲ ਵੱਲ ਇਸ਼ਾਰਾ ਕੀਤਾ। ਬੀਰਬਲ ਨੇ ਉਸ ਲਕੀਰ ਦੇ ਸਾਹਮਣੇ ਇੱਕ ਵੱਡੀ ਲਕੀਰ ਪਾ ਦਿੱਤੀ ਤੇ ਬਾਦਸ਼ਾਹ ਨੂੰ ਕਹਿਣ ਲੱਗਾ, "ਜਨਾਬ, ਹੁਣ ਵੇਖੋ, ਆਪ ਵਾਲੀ ਲਕੀਰ ਛੋਟੀ ਹੋ ਗਈ ਹੈ।" ਬਾਦਸ਼ਾਹ ਉਸ ਦੀ ਸਿਆਣਪ 'ਤੇ ਬਹੁਤ ਖੁਸ਼ ਹੋਇਆ ਤੇ ਕਹਿਣ ਲੱਗਾ, "ਅੱਜ ਦੇ ਦੋਹਾਂ ਇਮਤਿਹਾਨਾਂ ਸਮੇਂ ਤੁਸਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਪਤਾ ਲੱਗ ਗਿਆ ਹੈ ਕਿ ਅਕਬਰ ਦੇ ਦਰਬਾਰ ਵਿੱਚ ਬੀਰਬਲ ਦੀ ਕਦਰ ਕਿਉਂ ਵਧੇਰੇ ਹੈ।" ਸਾਰੇ ਦਰਬਾਰੀ ਸ਼ਰਮਿੰਦੇ ਹੋ ਗਏ। ਇਸ ਪਿੱਛੋਂ ਦਰਬਾਰ ਵਿੱਚ ਕਿੰਨਾ ਚਿਰ ਖ਼ਾਮੋਸ਼ੀ ਛਾਈ ਰਹੀ। ਅਖ਼ੀਰ ਬਾਦਸ਼ਾਹ ਨੇ ਬੀਰਬਲ 'ਤੇ ਪ੍ਰਸ਼ਨ ਕੀਤਾ, "ਮੇਰੇ ਸਾਰੇ ਸਰੀਰ 'ਤੇ ਵਾਲ ਹਨ, ਪਰ ਹਥੇਲੀ 'ਤੇ ਨਹੀਂ ਹਨ। ਇਸ ਦਾ ਕਾਰਨ ਕੀ ਹੈ?" "ਹਜ਼ੂਰ, ਦਾਨ ਕਰਦਿਆਂ-ਕਰਦਿਆਂ ਆਪ ਦੇ ਵਾਲ ਘਸ ਗਏ ਹਨ ਤੇ ਜਿਹੜੇ ਦਾਨ ਨਹੀਂ ਕਰਦੇ, ਉਨ੍ਹਾਂ ਦੇ ਵਾਲ ਕਿਉਂ ਨਹੀਂ ਹੁੰਦੇ?" "ਸਰਕਾਰ, ਉਨ੍ਹਾਂ ਦੇ ਦਾਨ ਲੈਂਦਿਆਂ-ਲੈਂਦਿਆਂ ਘਸ ਜਾਂਦੇ ਹਨ ਤੇ ਜਿਹੜੇ ਨਾ ਦਾਨ ਲੈਂਦੇ ਹਨ ਤੇ ਨਾ ਦਿੰਦੇ ਹਨ, ਉਨ੍ਹਾਂ ਦੇ ਵਾਲ ਕਿਉਂ ਨਹੀਂ ਹੁੰਦੇ?" "ਹਜ਼ੂਰ, ਉਹ ਇਸੇ ਅਫ਼ਸੋਸ ਵਿੱਚ ਹੱਥ ਮਲਦੇ ਰਹੇ ਹਨ ਕਿ ਹਾਏ, ਦੁਨੀਆ ਵਿੱਚ ਆ ਕੇ ਨਾ ਦਾਨ ਦਿੱਤਾ ਨਾ ਲਿਆ, ਇਸ ਤਰ੍ਹਾਂ ਉਨ੍ਹਾਂ ਦੇ ਵਾਲ ਘਸ ਗਏ।" ਇਹ ਉੱਤਰ ਸੁਣ ਕੇ ਅਕਬਰ ਬਾਦਸ਼ਾਹ ਬਹੁਤ ਖੁਸ਼ ਹੋਇਆ ਤੇ ਬੀਰਬਲ ਨੂੰ ਇੱਕ ਸੋਨੇ ਦਾ ਕੈਂਠਾ ਇਨਾਮ ਦਿੱਤਾ।